ਸਤਿ ਸ਼੍ਰੀ ਅਕਾਲ ਦੋਸਤੋ, jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਆਦਰਸ਼ ਜੋਸਨ ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਕਾਊਂਟਿੰਗ ਸੈਂਟਰ ਦੇ ਵਿੱਚ, ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਚੋਣਾਂ ਦੀ ਗਿਣਤੀ ਸ਼ੁਰੂ ਹੈ। ਤਾਂ ਉੱਥੇ ਅੱਜ ਜਲਾਲਾਬਾਦ ਵੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਐਸਡੀਐਮ ਜਲਾਲਾਬਾਦ ਅਤੇ ਸਬ ਡਿਵੀਜ਼ਨ ਦੇ ਡੀਐਸਪੀ ਜਲਾਲਾਬਾਦ ਦੇ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਕਾਊਂਟਿੰਗ ਸੈਂਟਰ ਦੇ ਅੰਦਰ। ਤਾਂ ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਦੇ ਲੋਕ ਅਤੇ ਉਮੀਦਵਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਬਹੁਤ ਭਾਰੀ ਇਕੱਠ ਕਾਊਂਟਿੰਗ ਸੈਂਟਰ ਦੇ ਬਾਹਰ ਨਜ਼ਰ ਆ ਰਿਹਾ, ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤਾਂ ਸਾਡੇ ਨਾਲ ਸਬ ਡਿਵੀਜ਼ਨ ਦੇ ਡੀਐਸਪੀ ਜਲਾਲਾਬਾਦ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨੇ ਕਾਊਂਟਿੰਗ ਸੈਂਟਰ ਦੇ ਅੰਦਰ ਦੇ ਹਾਲਾਤ, ਉਹ ਤੁਹਾਡੇ ਤੱਕ ਜ਼ਰੂਰ ਸਾਂਝੇ ਕਰਾਂਗੇ।
ਦੇਖੋ, ਜਿਹੜੇ ਆਈਟੀਆਈ ਜਲਾਲਾਬਾਦ ਦੇ ਕਾਊਂਟਿੰਗ ਸੈਂਟਰ ਦੇ ਵਿੱਚ ਜਿਹੜੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ, ਪੂਰੀ ਪੁਲਿਸ ਫੋਰਸ ਲਾਈ ਹੋਈ ਹੈ, ਕਾਊਂਟਿੰਗ ਚੱਲ ਰਹੀ ਹੈ। ਬਲਾਕ ਸੰਮਤੀ ਜ਼ੋਨ 1 ਤੇ ਜ਼ਿਲ੍ਹਾ ਪ੍ਰੀਸ਼ਦ ਦੇ 13 ਨੰਬਰ, ਉਹ ਚੱਲ ਰਹੀ ਹੈ ਗਿਣਤੀ, ਪੀਸਫੁੱਲ ਆ ਤੇ ਕਿਸੇ ਤਰ੍ਹਾਂ ਦੀ ਪੂਰਾ ਸ਼ਾਂਤੀਪੂਰਵਕ ਮਾਹੌਲ ਆ।
ਬਾਹਰ ਪੂਰਾ ਰਸ਼ ਹੈਗਾ ਹੈ, ਲੋਕਾਂ ਦੇ ਵਿੱਚ ਜਿਹੜਾ ਬੜਾ ਉਤਸ਼ਾਹ ਹੈਗਾ ਔਰ ਕੀ ਜਿਹੜਾ ਪ੍ਰੋਸੀਜਰ ਅਡਾਪਟ ਕੀਤਾ ਗਿਆ ਹੈ, ਜਿੱਦਾਂ ਬਲਾਕ ਸੰਮਤੀ 1 ਦਾ ਹੁਣ ਨਤੀਜੇ ਆਉਣ ਵਾਲੇ ਹੈ, ਗਿਣਤੀ ਚੱਲ ਰਹੀ ਹੈ, ਤਾਂ ਫਿਰ ਇਹ ਕਿਸ ਤਰ੍ਹਾਂ ਨਾਲ ਮੈਨੇਜ ਕੀਤਾ ਜਾ ਰਿਹਾ ਹੈ ਜਿਹੜੇ ਬਾਹਰ ਬੰਦੇ ਖੜੇ ਹੋਏ?
ਜਿਹੜੇ ਦੇਖੋ ਇੱਕ ਨੰਬਰ ਜ਼ੋਨ ਦੇ ਜਿਹੜੇ ਬਲਾਕ ਸੰਮਤੀ ਦੇ ਪੋਲਿੰਗ ਏਜੰਟ ਨੇ ਅੰਦਰ, ਜਦੋਂ ਗਿਣਤੀ ਖਤਮ ਹੋ ਜਾਂਦੀ ਹੈ ਉਹ ਬਾਹਰ ਆ ਜਾਣਗੇ। ਫਿਰ ਅਸੀਂ ਜਿਹੜਾ ਨੈਕਸਟ 2 ਨੰਬਰ ਜ਼ੋਨ ਦੇ ਆ ਪੋਲਿੰਗ ਏਜੰਟ, ਉਹਨਾਂ ਨੂੰ ਫਿਰ ਅਸੀਂ ਅੰਦਰ ਬੁਲਾ ਲਾਂਗੇ। ਇਹ ਤਰਤੀਬਵਾਰ ਚੱਲੇਗਾ। ਫਿਰ ਇੱਕ ਵਾਰੀ ਗੇਟ ਤੇ ਰਸ਼ ਪੈਂਦਾ, ਵੈਸੇ ਸਾਡੀ ਪੁਲਿਸ ਫੋਰਸ ਲੱਗੀ ਹੋਈ ਹੈ, ਇਹੋ ਜਿਹੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ, ਸ਼ਾਂਤੀਪੂਰਵਕ ਰਹੂਗਾ ਮਾਹੌਲ ਸਾਰਾ।